ਰਾਮ ਰਾਜ ਬਾਰੇ ਦੱਸੋ। ਰਾਮ ਰਾਜ ਅੱਜ ਕੱਲ੍ਹ ਬਹੁਤ ਚਰਚਿਤ ਹੈ। ਰਾਮ ਰਾਜਾ ਹੁੰਦਾ ਕੀ ਹੈ, ਉਹਦੇ ਬਾਰੇ ਕੁਝ ਰੋਸ਼ਨੀ ਪਾਓ।
ਦੇਖੋ, ਰਾਮ ਰਾਜ ਜਿਹੜਾ ਤਾਂ ਇਹਨਾਂ ਦਾ ਹੈ, ਉਹ ਤਾਂ ਐਕਸਪਲੇਨ ਅਸਲ 'ਚ ਉਹਨਾਂ ਨੂੰ ਕਰਨਾ ਚਾਹੀਦਾ ਜਿਹੜਾ ਇਹ ਇਹ ਕਹਿੰਦੇ ਨੇ। ਜਿਹੜਾ ਪਿੱਛੇ ਰਾਮ ਰਾਜ ਅਸੀਂ ਪੜ੍ਹਦੇ ਸੁਣਦੇ ਹਾਂ, ਜੋ ਵੀ ਰਮਾਇਣ ਹੈ, ਗ੍ਰੰਥ ਨੇ, ਉਹਦੇ ਵਿੱਚ ਤਾਂ ਜਾਂ Gurbani ਚੋਂ ਮਿਲਦਾ, ਮਤਲਬ ਹੈ ਉਹਦੇ 'ਚ ਤਾਂ ਰਾਮ ਰਾਜ ਇੱਕ ਭੈੜਾ ਰਾਜ ਹੈ। ਰਾਮ ਦਾ ਜਿਹੜਾ ਦਾਦਾ ਹੈ ਰਘ, ਉਹਦਾ ਰਾਜ ਸਤਯੁਗ ਦਾ ਰਾਜ ਹੈ। ਦਸਮ ਪਾਤਸ਼ਾਹ ਨੇ ਜੋ ਲਿਖਿਆ, ਇਹ ਜਾਣ ਕੇ ਲਿਖਿਆ ਉਹਨਾਂ ਨੇ, ਨਹੀਂ ਕੱਲਾ ਰਾਮ ਲਿਖ ਦਿੰਦੇ। ਲੋਕਾਂ ਨੇ ਕੱਲਾ ਰਾਮ ਲਿਖਿਆ, ਨਾਲ ਨਹੀਂ ਲਿਖੇ। ਕਿਉਂ? ਰਾਮ ਨੂੰ ਲੁਕਾਉਣਾ ਸੀ ਉਹਨਾਂ ਨੇ, ਰਾਮ ਨੂੰ ਕੁਝ ਵੱਡਾ ਬਣਾ ਕੇ ਦੱਸਣਾ ਸੀ। ਉਹਨਾਂ ਨੇ ਰਾਮ ਨੂੰ ਕੰਪੇਅਰ ਕੀਤਾ ਬਈ ਉਹਨਾਂ ਦਾ ਦਾਦਾ ਕੀ ਸੀ, ਬਾਬਾ ਕੀ ਸੀ, ਬਾਪ ਕੀ ਸੀ, ਉਹ ਆਪ ਕਿੱਥੇ ਖੜਾ ਸੀ, ਉਹਦੇ ਮੁੰਡੇ ਕਿੱਥੇ ਖੜੇ, ਕਿਉਂ ਖੜੇ, ਉਹਦਾ ਡਾਊਨਫਾਲ ਕਿਵੇਂ ਆਇਆ। ਤੇ ਉਹਦਾ ਜਿਹੜਾ ਰਘ ਰਾਜਾ ਜਿਹਦੀ ਕੁਲ ਹੈ, ਰਘੂ ਕੁਲ, ਰੀਤੀ ਸਦਾ ਚਲੀ ਆਈ, ਪ੍ਰਾਣ ਜਾਏ ਪਰ ਬਚਨ ਨਾ ਜਾਏ।
ਵਚਨ।
ਤੇ ਰਾਮ ਤੇ ਤਾਂ ਰਾਮ ਦਾ ਤਾਂ ਬਚਨ ਚਲਾ ਗਿਆ, ਸੀਤਾ ਨੂੰ ਲੈ ਆਇਆ, ਅਗਨੀ ਪ੍ਰੀਖਿਆ ਵੀ ਕਰ ਲਈ, ਫਿਰ ਵੀ ਕਿਸੇ ਦੇ ਕਹੇ ਤੇ ਘਰੋਂ ਕੱਢਤਾ, ਬਚਨ ਕਿੱਥੇ ਰਹਿ ਗਿਆ? ਫਿਰ ਬਚਨ ਤਾਂ ਨਾ ਰਿਹਾ। ਰਿਸ਼ੀ ਮੁਨੀਆਂ ਦੇ ਕਹੇ ਤੇ ਕੱਢਦਾ। ਅਸਲ ਦੇ ਵਿੱਚ ਉਹ ਗੱਲ ਹੀ ਨਹੀਂ ਜਿਹੜੀ ਸਾਨੂੰ ਕਹੀ ਗਈ ਹੈ, ਇਹ ਗੱਲ ਨਹੀਂ ਸੀ। ਸੀਤਾ ਦੀ ਵਿਚਾਰਧਾਰਾ ਹੋਰ ਹੈ, ਉਹਦੀ ਵਿਚਾਰਧਾਰਾ Gurmat ਵਾਲੀ, ਵੇਦ ਵਾਲੀ। ਸੀਤਾ ਦੇ ਬਾਪ ਦਾ ਨਾਮ ਹੈ ਰਾਜਾ ਜਨਕ।
ਹੂੰ
ਰਾਜੇ ਜਨਕ ਦੀ ਡੈਫੀਨੇਸ਼ਨ ਹੈ Gurbani 'ਚ, ਜਨਕ ਸੋਈ ਜਿਨ ਜਾਣਿਆ,
ਅੱਛਾ।
ਜਿਹਨੇ ਜਾਣ ਲਿਆ ਆਪਣੇ ਆਪ ਨੂੰ, ਨਿਜ ਸਰੂਪ ਨੂੰ, ਆਪਣੇ ਆਪ ਨੂੰ ਜਾਣ ਲਿਆ, ਉਹ ਜਨਕ ਹੈ। ਜਨਕ ਸੋਈ ਜਿਨ ਜਾਣਿਆ, ਉਨ ਮਨ ਰਥ ਧਰਿਆ। ਉਹ ਦੁਨੀਆ ਨੂੰ ਉਹਦੀ ਚਾਲ ਪੁੱਠੀ ਹੋ ਗਈ, ਸੰਸਾਰ ਨੂੰ ਸਾਖਤਾਂ ਨੂੰ ਪੁੱਠਾ ਚੱਲਿਆ ਉਹ, ਕਿਉਂਕਿ ਆਪਾਂ ਚੱਲੇ ਆ ਗਲਤ ਰਸਤੇ ਨੂੰ, ਪੁੱਠੇ ਪਾਸੇ ਨੂੰ, ਉਹ ਫਿਰ ਸਿੱਧੇ ਚੱਲਣ ਵਾਸਤੇ ਉਧਰ ਪਿੱਠ ਕਰਕੇ ਹੀ ਚੱਲਣਾ ਪਊ, ਪੁੱਠੇ ਮੁੜਨਾ ਪਊ। ਉਹ ਐ ਪੁੱਠਾ ਮੁੜਿਆ। ਕਬੀਰ ਵੀ ਕਹਿੰਦਾ ਉਲਟੀ ਰੇ ਮਨ ਉਲਟੀ ਨਾ, ਬਾਣੀ ਕਹਿੰਦੀ ਹੈ। ਕਬੀਰ ਕਹਿੰਦਾ ਉਲਟੀ ਗੰਗਾ, ਜਾਂ ਗੰਗਾ ਉਲਟੀ ਹੈ ਤਾਂ ਜਮ ਨੂੰ ਮਿਲਾਈ ਹੈ।
ਹੁਣ ਉੱਥੇ ਇਹ ਪਤਾ ਲੱਗਦਾ ਵੀ ਜਿਹੜਾ ਰਘੂ ਰਾਜਾ ਹੈ ਉਹ ਇੱਕ ਬ੍ਰਹਮ ਗਿਆਨੀ ਹੈ, ਵੇਦ ਤੇ ਖੜਾ, ਰਾਵਣ ਵੀ ਵੇਦ ਤੇ ਖੜਾ ਹੈ। ਉਦੋਂ ਸਤਯੁਗ ਹੈ, ਜੇ ਪੜ੍ਹੀ ਆਪਾਂ Dasam Granth ਤਾਂ ਸਤਯੁਗ ਹੈ ਉਹ। ਤੇ ਉਹਦੇ ਬਾਅਦ ਰਿਸ਼ੀ ਮੁਨੀਆਂ ਦਾ ਜਾਂ ਜ਼ੋਰ ਆਇਆ ਨਾ, ਜਦ ਰਾਵਣ ਦੇ ਰਾਜ ਦੇ ਵਿੱਚ ਆ ਜੰਤਰ ਮੰਤਰ ਵਾਲਾ ਜਿਹੜਾ ਨਾ ਹੁਣ ਕਰਮਕਾਂਡ ਵਾਲਾ ਇਹ ਫੈਲਾਉਂਦੇ, ਤੇ ਤਾਂ ਰਾਵਣ ਫੜ ਫੜ ਉਹਨਾਂ ਨੂੰ ਜਿਹੜੀ ਧੱਕਦਾ ਸੀ, ਉਹ ਗੱਲਾਂ ਲੁਕੋ ਲਈਆਂ ਸਾਤੇ ਇਹਨਾਂ ਨੇ। ਵਿਚਾਰਧਾਰਕ ਫਰਕ ਸੀ। ਹੌਲੀ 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 ਇਹ ਰਾਜੇ ਸਾਰੇ, ਆਖਰੀ ਰਾਵਣ ਰਾਜਾ ਖਤਮ ਕੀਤਾ ਇਹਨਾਂ ਨੇ। ਰਾਵਣ ਵੀ ਉਹ ਧਨੁਸ਼ ਚੱਕ ਸਕਦਾ ਸੀ, ਸੀਤਾ ਦਾ ਵਿਆਹ ਰਾਵਣ ਨਾਲ ਹੋਣਾ ਸੀ, ਇਹ ਖੁਦ ਮੰਨਦੇ ਨੇ। ਜਾਂ ਰਾਵਣ ਉੱਠਦਾ ਨਾ ਧਨੁਸ਼ ਚੱਕਣ, ਤਾਂ ਇੱਕ ਪਰਦੇ ਦੇ ਪਿੱਛੇ ਕਿਹਾ ਜਾਂਦਾ ਵੀ ਰਾਵਣ ਤੇਰੀ ਭੈਣ ਨੂੰ ਫਲਾਣਾ ਰਾਖਸ਼ ਚੱਕ ਕੇ ਲੈ ਗਿਆ, ਤੂੰ ਉਹ ਭੱਜ ਗਿਆ ਤੈਨੂੰ ਛੱਡ ਕੇ। ਬਲੈਕਮੇਲਿੰਗ ਨਾਲ ਸੀਤਾ ਦਾ ਵਿਆਹ ਰਾਮਚੰਦਰ ਨਾਲ ਹੋਇਆ,
ਧੋਖਾ ਬਣਿਆ ਸੀ।
ਧੋਖਾ। ਉੱਥੇ ਫਿਰ ਸੀਤਾ ਦੀ ਵਿਚਾਰਧਾਰਾ ਨਹੀਂ ਬਦਲ ਸਕੇ ਉਹ, ਕੋਈ ਸੱਚ ਦੀ ਵਿਚਾਰਧਾਰਾ ਸੀ। ਤਾਂ ਰਾਮਚੰਦਰ ਜਦ ਬਾਹਰ ਜਾਂਦਾ ਹੈ, ਸੀਤਾ ਕਹਿੰਦੀ ਮੈਂ ਨਹੀਂ ਕਰ ਲੈਣਾ ਵਿਚਾਰਧਾਰਾ ਮੇਰੇ ਨਾਲ ਰਲਦੀ, ਤਾਂ ਗਈ ਹੈ ਨਾਲ ਉਹ। ਜਾਂ ਵਿਚਾਰਧਾਰਾ ਰਲਦੀ ਉੱਥੇ
ਤਾਂ ਇਸ ਤਰ੍ਹਾਂ ਹੀ ਲਵ ਕੁਸ਼ ਦੀ ਵਿਚਾਰਧਾਰਾ ਵੀ ਆਪਣੀ ਮਾਂ ਵਰਗੀ ਹੋਏਗੀ, ਸੀਤਾ ਵਰਗੀ ਹੋਏਗੀ।
ਸੀਤਾ ਹੀ ਉਹ ਸੀਤਾ ਇੱਥੋਂ ਛੱਡ ਕੇ ਰਿਸ਼ੀ ਕੋਲ ਕਿਉਂ ਗਈ? ਜਾਂ ਵਿਚਾਰਧਾਰਾ ਨਾ ਰਲੀ ਉੱਥੋਂ ਆ ਕੇ ਵੀ ਫਿਰ ਕਹਦੇ ਵੀ ਮੈਂ ਮੈਂ ਉਹਨਾਂ ਨੇ ਕਿਹਾ ਵੀ ਇਹਨੂੰ ਤਿਆਗ ਦਿਓ। ਫਿਰ ਉਹ ਰਿਸ਼ੀ ਵਾਲਮੀਕ ਕੋਲ ਰਹੀ ਹੈ ਜਾ ਕੇ, ਉਹਦੀ ਵਿਚਾਰਧਾਰਾ ਉਹ ਸੀ ਵਾਲਮੀਕੀ ਰਮਾਇਣ ਵਾਲੀ, ਬੱਚਿਆਂ ਦੀ ਵੀ ਉਹੀ ਹੋ ਗਈ। ਜਦੋਂ ਕਹਿੰਦੇ ਨੇ ਵੀ ਬੱਚਿਆਂ ਦੀ ਜੰਗ ਹੋਈ ਰਾਮਚੰਦਰ ਨਾਲ, ਘੋੜਾ ਛੱਡਿਆ, ਉਹਨਾਂ ਨੇ ਫੜ ਲਿਆ ਘੋੜਾ, ਲੜਨ ਵਾਲਾ ਘੋੜਾ ਨਹੀਂ, ਘੋੜਾ ਸੀ ਬੱਚਾ ਆਹ ਗਿਆਨ ਚਰਚਾ ਦਾ,
ਗਿਆਨ ਚਰਚਾ।
ਗਿਆਨ ਚਰਚਾ ਦੀ ਜੰਗ ਹੁੰਦੀ ਸੀ, ਦੂਈ ਨਹੀਂ ਸੀ ਹੁੰਦੀ।
ਹੂੰ
ਉਹਨਾਂ ਨੇ ਘੋੜਾ ਫੜ ਲਿਆ, ਪਿੱਛੇ ਰਿਸ਼ੀ ਸੀ, ਉਹਦੀ ਮਾਂ ਸੀ ਦੱਸਣ ਵਾਲੀ। ਉਹਨਾਂ ਨੇ ਸਾਰੇ ਭਾਈ ਜਿੱਤ ਕੇ ਉੱਥੇ ਕੈਦ ਕਰਕੇ ਰੱਖੇ ਨੇ, ਰਾਮ ਵੀ ਜਿੱਤ ਲਿਆ। ਬਾਅਦ ਜਦ ਸੀਤਾ ਨੂੰ ਪਤਾ ਲੱਗਿਆ ਵੀ ਲੜਦੇ ਕੌਣ ਨੇ, ਰਾਮਚੰਦਰ ਸਿਰ ਨੀਵਾਂ ਖੜ ਕਰਕੇ ਖੜਿਆ ਸੀਤਾ ਦੇ ਸਾਹਮਣੇ, ਮੁੰਡਿਆਂ ਨੇ ਜਿੱਤ ਲਿਆ। ਕਿ ਇਹ ਇਹ ਰਾਮ ਦੀ ਬਹੁਤ ਬੜੀ ਸੋਭਾ ਦੀ ਗੱਲ ਹੈ। ਐਡੀ ਬੜੀ ਟੈਰੀਟਰੀ, ਐਡਾ ਬੜਾ ਰਾਜ, ਫੌਜਾਂ ਦੋ ਜਵਾਕਾਂ ਨੇ ਜਿੱਤ ਲਈਆਂ, ਛੋਟੇ ਛੋਟਿਆਂ ਨੇ। ਹੁਣ ਉਹ ਜਵਾਕ ਵੱਡੇ ਨਹੀਂ, ਰਾਮ ਫਿਰ ਵੱਡਾ ਹੈ।
ਤਾਂ ਦਸਮ ਪਾਤਸ਼ਾਹ ਨੇ ਕਿਹਾ ਸੀ ਲਵ ਕੁਸ਼ ਦੀ ਔਲਾਦ ਹਾਂ, ਰਾਮ ਦੀ ਔਲਾਦ ਨਹੀਂ। ਵਿਚਾਰਧਾਰਾ ਦੀ ਗੱਲ ਹੈ ਉੱਥੇ। ਵਿਚਾਲੇ ਰਾਮਚੰਦਰ ਥੱਲੇ, ਰਘੂ ਰਾਜੇ ਨਾਲ ਸਾਡਾ ਰਲਦਾ ਹੈ। ਕਿਉਂ ਰਾਮ ਵੀ ਰਘੂ ਰਘੂ ਕੁਲ ਦਾ ਰਾਮ ਹੈ ਨਾ, ਰਘੂਵੀਰ ਕਹਿੰਦੇ ਨੇ ਇਹਨੂੰ।
ਹੂੰ
ਜੇ ਰਾਮ ਵੱਡਾ ਸੀ ਤਾਂ ਰਘੂ ਤੋਂ ਬਾਅਦ ਰਾਮ ਦਾ ਨਾਮ ਆਉਣਾ ਚਾਹੀਦਾ ਸੀ। ਜਦ ਵੀ ਕਿਸੇ ਕੁਲ 'ਚ ਕੋਈ ਵੱਡਾ ਆਦਮੀ ਪੈਦਾ ਹੁੰਦਾ, ਪਿਛਲੇ ਦਾ ਨਾਮ ਕੱਟ ਕੇ ਉਹਦਾ ਆ ਜਾਂਦਾ ਹੁੰਦਾ। ਇਹ ਤਾਂ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ।
ਹਾਂਜੀ।
ਪਰ ਰਾਮ ਦਾ ਨਾਮ ਕਿਉਂ ਨਹੀਂ ਆਉਂਦਾ, ਇਹ ਦੱਸੋ। ਰਘੂ ਦਾ ਕਿਉਂ ਚੱਲਦਾ ਅੱਜ ਤੱਕ?
ਤੇ ਰਾਮ ਰਾਜ ਵਿੱਚ ਵੀ ਦਲਿਤਾਂ ਨੂੰ ਵੇਦ ਪੜ੍ਹਨ ਦੀ ਆਜ਼ਾਦੀ ਸੀ।
ਉਹ ਸੰਭੂਕ ਰਿਸ਼ੀ ਦਾ ਮਾਰਨ ਦਾ ਮਤਲਬ ਇਹੀ ਹੈ। ਰਿਸ਼ੀ ਮੁਨੀ ਇਹੀ ਸੀ। ਚਾਰ ਵਰਣ ਰਿਸ਼ੀਆਂ ਨੇ ਬਣਾਏ ਨੇ। ਬਾਲਮੀਕ ਦੀ ਰਮਾਇਣ ਚਾਰ ਵਰਣ ਨਹੀਂ ਹੈ। ਤੁਲਸੀਦਾਸ ਤੋਂ ਰਮਾਇਣ ਤਾਂ ਲਿਖਾਈ ਗਈ, ਉਹ ਚਾਰ ਵਰਣ ਉਹ 'ਚ ਸਰਟੀਫਾਈ ਕੀਤੇ ਨੇ।
ਅੱਛਾ।
ਡੁਪਲੀਕੇਟ ਰਮਾਇਣ ਰਚੀ ਗਈ, ਉਹ ਲਕੋਲੀ ਉਹ ਰਚਤੀ।